ਧਰੂ ਖਾਲਸਾ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਮੀਤ ਸਿੰਘ ਬੜਾ ਜੇ ਚੰਡੀਗੜ੍ਹ ਤੋਂ ਜੋ ਪਿਛਲੇ ਦਿਨੀ ਜਮਾਨਤ ਤੇ ਰਿਹਾ ਹੋਇਆ ਸੀ ਪਿਛਲੇ ਸਮੇਂ ਦੌਰਾਨ ਵਪਰੀ ਘਟਨਾ ਕਰ ਨੂੰ ਆਪ ਜੀ ਨਾਲ ਸਾਂਝਾ ਕਰਨ ਜਾ ਰਿਹਾ ਹਾਂ ਜੀ ਆਪ ਜੀ ਨੂੰ ਪਤਾ ਹੀ ਹੈ ਕਿ ਜੂਨ 2023 ਤੋਂ ਮੈਂ ਮਾਨਯੋਗ ਅਦਾਲਤ ਦੇ ਹੁਕਮ ਅਨੁਸਾਰ ਰਿਹਾ ਹੋਇਆ ਸੀ ਸਟੰਬਰ 2023 ਤੋਂ ਅਦਾਲਤ ਵੱਲੋਂ ਮੈਨੂੰ ਨੋਟਿਸ ਜਾਰੀ ਹੁੰਦੇ ਰਹੇ ਤੇ ਮੈਂ ਚੰ디ਗੜ ਸੈਕਟਰ 43 ਦੀ ਅਦਾਲਤ ਵਿੱਚ ਪਹੁੰਚਦਾ ਵੀ ਰਿਹਾ ਜਿਵੇਂ ਕਿ ਆਪਾਂ ਸਾਰੇ ਕਰਦੇ ਹਾਂ ਕਿ ਜੱਜ ਸਾਹਿਬ ਕੋ ਜਾਣ ਤੋਂ ਪਹਿਲਾਂ ਵਿਅਕਤੀ ਵਕੀਲ ਸਾਹਿਬ ਕੋਲ ਜਾਂਦਾ ਹੈ ਅਤੇ ਵਕੀਲ ਸਾਹਿਬ ਦੇ ਕਹੇ ਅਨੁਸਾਰ ਅੱਗੇ ਕਾਰਵਾਈ ਕਰਦਾ ਹੈ ਮੈਂ ਵੀ ਇਦਾਂ ਹੀ ਕੀਤਾ ਅਦਾਲਤ ਵਿੱਚ ਪਹੁੰਚਣ ਤੇ ਮੈਨੂੰ ਅਤੇ ਮੇਰੇ ਜ਼ਮਾਨਤੀਆਂ ਨੂੰ ਐਡਵੋਕੇਟ ਸਰਦਾਰ ਅਮਰ ਸਿੰਘ ਚਾਹਲ ਜੀ ਦੇ ਚੈਂਬਰ ਵਿੱਚ ਇੰਤਜ਼ਾਰ ਕਰਨ ਦੀ ਗੱਲ ਦਿੱਤਾ ਜਾਂਦਾ ਅਤੇ ਉੱਥੇ ਹੀ ਸ਼ਾਮ ਤੱਕ ਦੱਸ ਦਿੱਤਾ ਜਾਂਦਾ ਕਿ ਤਰੀਕ ਅੱਗੇ ਪੈ ਗਈ ਹੈ ਹੁਣ ਐਨੀ ਤਰੀਕ ਨੂੰ ਫੇਰ ਆਉਣਾ ਹੈ ਮੇਰੇ ਨਾਲ ਮੇਰੇ ਮਾਤਾ ਜੀ ਅਤੇ ਮੇਰੇ ਜਮਾਨਤ ਦੇਣ ਵਾਲੇ ਹੁੰਦੇ ਸਨ ਮੈਂ ਵਕੀਰ ਸਾਹਿਬਾਨ ਨੂੰ ਖਸ਼ਾ ਪ੍ਰਗਟ ਕੀਤਾ ਹੋਇਆ ਸੀ ਕਿ ਦੇਖਿਓ ਕਿਤੇ ਜੱਜ ਸਾਹਿਬ ਕੋਈ ਐਡਵਰਸ ਆਰਡਰ ਨਾ ਪਾਸ ਕਰ ਦੇਣ ਜਿਸ ਨਾਲ ਮੈਨੂੰ ਜਾਂ ਮੇਰੇ ਜਮਾਨਤ ਦੇਣ ਵਾਲਿਆਂ ਨੂੰ ਕੋਈ ਵੀ ਵਿੱਚ ਦਿੱਕਤ ਆ ਜਾਵੇ। ਵਕੀਲ ਸਾਹਿਬਾਨ ਨੇ ਭਰੋਸਾ ਦਿਵਾਇਆ ਸੀ ਕਿ ਅਜੇ ਹੀ ਨੋਗੋਤਾਂ ਤੋਂ ਪਹਿਲਾਂ ਹੀ ਆਪਾਂ ਸਰੰਡਰ ਕਰਵਾ ਦੇਵਾਂਗੇ। ਅਸੀਂ ਸਾਰੇ ਸੰਗਤ ਅੱਗੇ ਜਵਾਬਦੇਹ ਹਾਂ। ਅਧਿਕومی ਇਨਸਾਫ ਮੋਰਚਾ ਤੁਹਾਡੇ ਲਈ ਹੀ ਲੱਗਿਆ ਹੋਇਆ ਹੈ। ਸੰਗਤ ਜੀ ਅੱਜ ਸਥਿਤੀ ਇਹ ਹੈ ਕਿ ਮੇਰੀ ਜਮਾਨਤ ਰੱਦ ਹੋ ਚੁੱਕੀ ਹੈ। ਨੋਨ ਬਿਲੇਬਲ ਵਾਰੰਟ ਜਾਰੀ ਹੋ ਚੁੱਕੇ ਹਨ। ਮੇਰੇ ਮਾਤਾ ਜੀ ਅਤੇ ਜਮਾਨਤੀਆਂ ਦੇਵੀ ਬੀਲੇ ਵੱਲ ਵਾਰੰਟ ਜਾਰੀ ਹੋ ਚੁੱਕੇ ਹਨ ਇਹ ਮੈਨੂੰ ਅੱਜ 27 ਤਰੀਕ ਨੂੰ ਪਤਾ ਲੱਗਿਆ ਹੈ ਸੰਗਾ ਜੀ ਆਉਣ ਵਾਲੀ ਸਥਿਤੀ ਦਾ ਅੰਦਾਜ਼ਾ ਲਾਉਣ ਦੇ ਬਾਵਜੂਦ ਵੀ ਸਹੀ ਕਦਮ ਵੀ ਚੁੱਕਣ ਵਿੱਚ ਸਫਲ ਰਹਿਣ ਦੀ ਮੈਂ ਪੂਰੀ ਜ਼ਿੰਮੇਵਾਰੀ ਲੈਂਦਾ ਹਾਂ ਮੇਰੇ ਜਮਾਨਤ ਦੇਣ ਵਾਲਿਆਂ ਨੂੰ ਹੋਣ ਵਾਲੇ ਨੁਕਸਾਨ ਨੂੰ ਹਿੱਲਾ ਵਸੀਲਾ ਬੰਦੇ ਹੀ ਪੂਰਾ ਕਰਨ ਦਾ ਪ੍ਰੋਸਾ ਦਿਵਾਉਂਦਾ ਹਾਂ ਅਤੇ ਆਪ ਸਭ ਤੋਂ ਖਿਮਾ ਦਾ ਅਰਜ ਕਹਾ ਮੈਨੂੰ ਮਾਫ ਕਰ ਦੇਣਾ ਜੀ ਆਪ ਜੀ ਦੇ ਸਹਿਯੋਗ ਅਤੇ ਅਰਦਾਸ ਦੀ ਮੈਨੂੰ ਹਮੇਸ਼ਾ ਲੋੜ ਹੈ ਜੀ ਉਲਝੁਕ ਮਾਫ ਕਰ ਦੇਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ